ਸ਼ਬਦ ਵਰਤਿਆ ਰਾਏ, ਤਿਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਉੱਥੇ ਸ਼ਬਦ ਵਰਤਿਆ। ਸਨਮਾਨਯੋਗ ਬਾਬਾ ਕਾਲੂ ਜੀ, ਤੇ ਮੈਂ ਹਰ ਥਾਂ ਸ਼ਾਇਦ ਬਾਬਾ ਜੀ ਨੂੰ ਬੇਨਤੀ ਵੀ ਕੀਤੀ ਸੀ, ਇਹ ਗੱਲ ਯਾਦ ਰੱਖਿਓ, ਇਤਿਹਾਸ ਸੁਣਾਉਂਦਿਆਂ ਗੁਰੂ ਅੰਸ਼ ਦਾ ਤੇ ਗੁਰੂ ਪਿੱਤਰਾਂ ਦਾ ਸਤਿਕਾਰ ਕਰਨਾ ਬਹੁਤ ਲਾਜ਼ਮੀ ਹੈ। ਇਹ ਗੱਲ ਜ਼ਿਹਨ 'ਚ ਰੱਖਣੀ ਜਿਹੜੀ ਅੱਜ ਸਿੱਖ ਨਹੀਂ ਸਵੀਕਾਰ ਰਹੇ। ਮੈਂ ਸ਼ਬਦ ਅਕਸਰ ਵਰਤਣਾ ਬਾਬਾ ਲਾਲ ਕਾਲੂ ਜੀ। ਬਾਬਾ ਕਲਿਆਣ ਚੰਦ ਜੀ ਦਾ ਜਨਮ ਸੰਨ ਚੌਦਾਂ ਸੌ ਤੋਂ ਚਾਲੀ ਦਾ ਹੈ। ਉਹਨਾਂ ਤੋਂ ਚਾਰ ਸਾਲ ਛੋਟੇ ਜਿਨ੍ਹਾਂ ਨੂੰ ਆਪਾਂ ਸਨਮਾਨਯੋਗ ਬਾਬਾ ਲਾਲੂ ਜੀ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਦੇ ਚਾਚਾ ਜੀ। ਇੱਥੇ ਇੱਕ ਬੇਨਤੀ ਮੈਂ ਆਪ ਨੂੰ ਕਰਕੇ ਜਾਵਾਂਗਾ ਕਿ ਬਾਬਾ ਕਾਲੂ ਜੀ ਦਾ ਅਸਥਾਨ ਮੈਂ ਐਤਕੀ ਇੱਥੇ ਕਥਾ ਕਰਕੇ ਆਇਆ, ਕਿਉਂਕਿ ਅਕਸਰ ਜਦੋਂ ਅਸੀਂ ਸੱਚੇ ਸੌਦੇ ਦੀ ਸਾਖੀ ਸੁਣਾਉਂਦੇ ਹਾਂ, ਖਰੇ ਸੌਦੇ ਦੀ, ਕਿਉਂਕਿ ਕਈ ਤਾਂ ਚਲੋ ਆਪਾਂ ਨੈਗੇਟਿਵ ਨਹੀਂ ਬੋਲਣਾ ਕਿ ਮੰਨਦੀ ਨਹੀਂ ਖਰੇ ਸੌਦੇ ਵਾਲੀ, ਪਰ ਯਾਦ ਰੱਖਿਓ ਮੇਰਾ ਪਿੰਡ ਚੂੜਕਾਣਾ ਹੈ, ਚੂੜ ਸਾਡਾ ਬਜ਼ੁਰਗ ਹੋਇਆ ਹੈ, ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹੋਇਆ ਜੀ, ਤਾਂ ਹੀ ਬਾਬਾ ਜੀ ਉੱਥੇ ਗਏ ਚੂੜਕਾਣਾ। ਕਾਣਾ ਤਾਂ ਸੀ, ਉਹਦੀ ਇੱਕ ਅੱਖ ਖਰਾਬ ਸੀ, ਸਾਂਵਲੇ ਰੰਗ ਦਾ ਸੀ, ਚੂੜਕਾਣਾ ਕਹਿੰਦੇ। ਸਾਡੇ ਬਜ਼ੁਰਗਾਂ ਦਾ ਜਿਹੜਾ ਘਰ ਸੀ ਸਤਿਗੁਰਾਂ ਦੇ ਸੱਚੇ ਸੌਦੇ ਤੋਂ ਬਿਲਕੁਲ ਨੇੜੇ ਸੀ, ਇੱਕ ਗਲੀ ਛੱਡ ਕੇ। ਸਾਡੇ ਬਜ਼ੁਰਗ ਪਿੱਤਰ ਜਿਹੜੇ ਨੇ ਸੀਨਾ ਬਸੀਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਕੱਤਕ ਦੀ ਪੂਰਨਮਾਸ਼ੀ ਨੂੰ ਉੱਥੇ ਅਖੰਡ ਪਾਠ ਸਾਹਿਬ ਰਖਾਉਂਦੇ ਹੁੰਦੇ ਸੀ, ਕਿ ਕਿਉਂਕਿ ਕਈ ਗੱਲਾਂ ਪਰਿਵਾਰਾਂ ਵਿੱਚੋਂ ਮਿਲਦੀਆਂ ਨੇ। ਮੈਂ ਇੱਕ ਬੇਨਤੀ ਕਰਾਂਗਾ ਕਿ ਬਾਬਾ ਕਾਲੂ ਜੀ ਮੈਂ ਸ਼ਬਦ ਵਰਤ ਰਿਹਾ, ਕਿਉਂਕਿ ਇਹ ਗੱਲ ਜ਼ਿਹਨ 'ਚ ਰੱਖਿਓ, ਜਦੋਂ ਖਰੇ ਸੌਦੇ ਵਾਲੀ ਸਾਖੀ ਆਉਂਦੀ ਹੈ ਸਾਡੇ ਮਨ 'ਚ ਆਉਂਦਾ ਪਿਤਾ ਜੀ ਨੇ ਝਿੜਕਿਆ, ਇਹ ਸਤਿਗੁਰੂ ਨੇ ਆਪ ਹੀ ਖੇਡ ਵਰਤਾਈ ਹੈ, ਇਹ ਮਾਲਕ ਦੀ ਖੇਡ ਹੈ। ਪਰ ਇੱਕ ਇੱਕ ਲੋਜਿਕ ਹੈ, ਅਸੀਂ ਸਾਰੇ ਮੰਨਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਨੇ ਵੀਹ ਰੁਪਈਆਂ ਦਾ ਸੌਦਾ ਕੀਤਾ, ਸੱਚਾ ਸੌਦਾ ਕਹਿ ਲਓ, ਲੰਗਰ ਕਹਿੰਦੇ ਆਪਾਂ ਸਾਰੇ। ਉੱਥੇ ਇੱਕ ਗੁਰਦੁਆਰਾ ਹੋਰ ਹੈ ਸੱਚਖੰਡ, ਇਹ ਬਹੁਤ ਘੱਟ ਇਤਿਹਾਸ ਵਿੱਚ ਲਿਖਿਆ, ਸਾਡੇ ਬਜ਼ੁਰਗ ਪਿਤਾ ਜੀ ਦੱਸਦੇ ਸਨ। ਉੱਥੇ ਸੱਚੇ ਸੌਦੇ ਤੇ ਜਿਹੜੀ ਇੱਕ ਗੁਰਦੁਆਰਾ ਸੱਚਖੰਡ, ਦੇਸ਼ ਦੇ ਬਟਵਾਰੇ ਤੋਂ ਪਹਿਲਾਂ ਉਹਦੀ ਜਿਹੜੀ ਸੇਵਾ ਸੰਭਾਲ ਉਹ ਉਦਾਸੀ ਕਰਦੇ ਹੁੰਦੇ ਸੀ। ਸੱਚਖੰਡ ਦਾ ਮਤਲਬ ਜਦੋਂ ਮਹਾਰਾਜ ਖਰਾ ਸੌਦਾ ਕਰਨ ਗਏ ਆ, ਉਦੋਂ ਉੱਥੇ ਇੱਕ ਸੁਦਾਗਰ ਲੰਘਿਆ, ਜੋ ਸਾਡੇ ਘਰ 'ਚ ਗੱਲ ਸੁਣਾਈ ਜਾਂਦੀ ਸਾਖੀ, ਉਹਦੇ ਕੋਲ ਸ਼ੱਕਰ ਦੀਆਂ ਬੋਰੀਆਂ ਸਨ ਤੇ ਮਹਾਰਾਜ ਲੰਗਰ ਵੇਲੇ ਪੁੱਛ ਲਿਆ, ਲੋੜ ਪਈ, ਕਹਿਣ ਲੱਗੇ ਤੇਰੇ ਕੋਲ ਸ਼ੱਕਰ ਏ? ਉਹਨੇ ਆਪਣੇ ਆਪ ਨੂੰ ਬਚਾਉਣ ਲਈ ਕਹਿੰਦਾ ਨਹੀਂ ਜੀ ਇਹ ਰੇਤ ਭਰੀ ਏ। ਸਤਿਗੁਰੂ ਹੱਸ ਕੇ ਕਹਿੰਦੇ ਰੇਤ ਹੀ ਹੋਵੇ। ਸੱਚਮੁੱਚ ਉਹ ਰੇਤ ਹੀ ਉਹ ਬੰਦਾ ਵਾਪਸ ਆਇਆ। ਹੁਣ ਉਸ ਸਥਾਨ ਦਾ ਨਾਮ ਹੈ ਸੱਚਖੰਡ, ਯਾਦ ਰੱਖਿਓ, ਉੱਥੇ ਸੇਵਾ ਨਹੀਂ ਹੁੰਦੀ, ਉਹ ਚੂੜਕਾਣੇ ਤੋਂ ਬਾਹਰ ਵਾਲੇ ਪਾਸੇ ਸ਼ਾਇਦ ਹੁਣ ਵਿੱਚ ਆ ਚੁੱਕਿਆ। ਉਸ ਗੁਰਦੁਆਰੇ ਦਾ ਨਾਮ ਸੀ ਸੱਚਖੰਡ। ਪਿਤਾ ਜੀ ਦੱਸਦੇ ਸਨ ਕਿ ਅਸੀਂ ਛੋਟੇ ਹੁੰਦਿਆਂ ਜਾਂਦੇ ਸਾਂ, ਉੱਥੇ ਉਦਾਸੀ ਸਾਧੂਆਂ ਕੋਲ ਹਾਥੀ ਘੋੜੇ, ਬਹੁਤ ਬੜੇ ਭੰਡਾਰਾ ਕਰਦੇ ਹੁੰਦੇ ਸਨ। ਮੈਂ ਸਿਰਫ ਆਪ ਨੂੰ ਤਾਂ ਬੇਨਤੀ ਕਰਨ ਲੱਗਾ, ਪਹਿਲਾਂ ਇਹਨਾਂ ਗੱਲਾਂ ਨੂੰ ਨੋਟ ਰੱਖੀਏ। ਗੁਰੂ ਦੀ ਵਡਿਆਈ ਕਰਨ ਲੱਗਿਆਂ ਉਸ ਹਰ ਚੀਜ਼ ਨੂੰ ਆਪਣੇ ਅੰਦਰੋਂ ਸ਼ਰਧਾ ਨਾਲ ਦੇਖੀਏ, ਜਿਹੜੀ ਗੱਲ ਸਤਿਗੁਰਾਂ ਨੇ ਸਾਨੂੰ ਬਾਣੀ 'ਚ ਕਹੀ। ਧਰਤੀ, ਜੰਤ, ਪਿਤਾ ਜੀ, ਕੁਲ, ਮਾਂ, ਉਸ ਤੋਂ ਬਾਅਦ ਫਿਰ ਸਤਿਗੁਰੂ ਦੀਆਂ ਸਿਫਤਾਂ। ਧੰਨ ਧੰਨ ਗੁਰੂ ਜੀ ਨਾਮ ਆਰਾਧਿਆ। ਇੱਕ ਬੇਨਤੀ ਹੈ, ਜਿਹੜੀ ਘਟਨਾ ਅਸੀਂ ਜਨਮ ਵਾਲੀ ਪੜ੍ਹਦੇ ਹਾਂ, ਇਹ ਖਰਾ ਸੌਦਾ ਉਦੋਂ ਬਾਅਦ ਹੁੰਦਾ, ਪਹਿਲਾਂ ਇਹ ਘਟਨਾ ਵਾਪਰ ਜਾਂਦੀ ਹੈ। ਪੰਡਤ ਇਹ ਬ੍ਰਿਜਨਾਥ ਨੂੰ ਸਤਿਗੁਰੂ ਆਤਮ ਉਪਦੇਸ਼ ਦਿੰਦੇ ਆ, ਗੋਪਾਲ ਪਾਂਧੇ ਨੂੰ ਉਪਦੇਸ਼ ਦਿੰਦੇ ਆ, ਮੌਲਵੀ ਕੁਤਬਦੀਨ ਨੂੰ ਅੰਦਰ ਦੀ ਭੇਦ ਦੱਸਦੇ ਆ, ਪਰ ਸਤਿਗੁਰੂ ਹਰ ਸਾਹਮਣੇ ਬੇਬਾਕ ਹੋ ਕੇ ਸ਼ਬਦ ਕਹਿ ਦਿੰਦੇ ਆ ਕਿ ਪੜ੍ਹਾਈ ਇਸ ਤਰ੍ਹਾਂ ਨਹੀਂ, ਅੰਦਰ ਦੀ ਪੜ੍ਹਾਈ ਇਸ ਤਰ੍ਹਾਂ ਹੈ। ਪਰ ਮੇਰੀ ਬੇਨਤੀ ਹੈ, ਜਦੋਂ ਪਿਤਾ ਜੀ ਨੇ ਵੀਹ ਰੁਪਈਏ ਦਿੱਤੇ ਕਿ ਤੁਸੀਂ ਖਰਾ ਸੌਦਾ ਕਰਨਾ ਹੈ, ਚੂੜਕਾਣਾ ਮੰਡੀ ਸੀ ਜੀ ਇਹ ਸੱਚ, ਤੇ ਜਿੱਥੇ ਖਰਾ ਸੌਦਾ ਕੀਤਾ ਬਾਬਾ ਜੀ, ਇਹ ਨਗਰ ਬਾਅਦ ਵਿੱਚ ਵਸਿਆ, ਇੱਥੇ ਬਾਹਰ-ਬਾਹਰ ਥਾਂ ਸੀ। ਉੱਥੇ ਸਤਿਗੁਰਾਂ ਨੇ ਕਿਹਾ, ਸਤਿਗੁਰਾਂ ਨੂੰ ਕਿਹਾ ਖਰਾ ਸੌਦਾ ਕਰਨਾ, ਸੱਚਾ ਸੌਦਾ। ਤੇ ਸੰਗਤ ਜੀ ਅਸੀਂ ਸਾਰੇ ਸ਼ਬਦ ਵਰਤਨੇ ਆ, ਵੀਹ ਰੁਪਈਏ ਪਿਤਾ ਜੀ ਦਿੱਤੇ ਨਾ, ਸਾਰੇ ਵਰਤਨੇ ਆ। ਯਾਦ ਰੱਖਿਓ, ਇਹ ਕਮਾਈ ਪਿਤਾ ਦੀ ਬੜੇ ਹੱਕ ਹਲਾਲ ਦੀ ਹੈ। ਜੇ ਬੇਈਮਾਨੀ ਦੀ ਹੁੰਦੀ, ਮਲਕ ਭਾਗੋ ਨੂੰ ਕਿਹਾ ਜਾ ਸਕਦਾ ਹੈ ਕਿ ਤੇਰਾ ਬ੍ਰਹਮ ਭੋਜ ਨਹੀਂ, ਇਹ ਸੱਚ ਗਰੀਬਾਂ ਦਾ ਖੂਨ ਹੈ। ਭੂਮੀਏ ਚੋਰ ਨੂੰ ਕਿਹਾ ਜਾ ਸਕਦਾ ਤੇਰੇ ਘਰ ਦੀ ਰੋਟੀ, ਤੇਰੇ ਘਰ ਦਾ ਲੂਣ, ਇਹ ਬੇਈਮਾਨੀ ਦਾ ਹੈ। ਸੱਚ ਹੈ ਕਿ ਗੁਰੂ ਨਾਨਕ ਸਾਹਿਬ ਦੁਨੀ ਚੰਦ ਨੂੰ ਕਹਿ ਸਕਦੇ ਆ, ਪਰ ਜਦੋਂ ਪਿਤਾ ਜੀ ਨੇ ਵੀਹ ਰੁਪਈਏ ਦਿੱਤੇ ਖਰਾ ਸੌਦਾ ਕਰਨ ਲਈ, ਬਿਲਕੁਲ ਨਹੀਂ ਕਿਹਾ ਕਿ ਤੁਹਾਡੀ ਵਪਾਰ ਕਮਾਈ ਜਿਹੜੀ ਹੈ ਤੇ ਝੂਠ ਦੀ ਹੈ, ਝੂਠ ਦੀ ਕਮਾਈ ਨਾਲ ਸੱਚੇ ਸੌਦੇ ਹੁੰਦੇ ਆ। ਨਹੀਂ ਪਿਆਰਿਓ, ਯਾਦ ਰੱਖਿਓ, ਪਿਤਾ ਜੀ ਦੀ ਕਮਾਈ ਸੀ, ਸਾਨੂੰ ਸਭ ਨੂੰ ਪਤਾ ਹੈ। ਸਤਿਗੁਰੂ ਕੋਈ ਮੋਦੀ ਖਾਨਾ ਦਾ ਬਾਅਦ ਚ ਕੀਤਾ, ਪਿਤਾ ਜੀ ਦੀ ਕਮਾਈ ਸੀ। ਪਿਤਾ ਜੀ ਦੀ ਕਮਾਈ ਦਸਾਂ ਨਵਾਂ ਦੀ ਸੱਚੀ ਸੁੱਚੀ ਕਿਰਤ ਸੀ। ਜਦੋਂ ਉਹ ਕਿਰਤ ਦੇ ਪੈਸੇ ਮੇਰੇ ਸਤਿਗੁਰੂ ਨਾਨਕ ਦੇ ਹੱਥਾਂ ਚੋਂ ਨਿਕਲੇ ਨਾ, ਉਹ ਸੱਚਾ ਸੌਦਾ ਬਣ ਗਿਆ। ਅੱਜ ਤੱਕ ਜਿੰਨੇ ਲੰਗਰ ਚੱਲਦੇ ਪਏ ਨੇ ਬਾਬਾ ਕਾਲੂ ਜੀ ਦੀ ਕਮਾਈ ਦੇ ਚੱਲਦੇ ਪਏ। ਇਸ ਨੂੰ ਇਹ ਇਸ ਇਹ ਕੱਲਾ ਇਮੋਸ਼ਨ ਨਹੀਂ, ਇਹ ਸੋਚੀਏ ਆਪਾਂ ਪੈਸੇ ਕਿਸ ਨੇ ਦਿੱਤੇ। ਜੇ ਮਲਕ ਭਾਗੋ ਦੀਆਂ ਕਚੌੜੀਆਂ ਵਿੱਚੋਂ ਖੂਨ ਨਿਕਲਦਾ ਹੈ ਤੇ ਪਿਤਾ ਜੀ ਨੇ ਜਦੋਂ ਪੈਸੇ ਦਿੱਤੇ, ਕਿਹਾ ਜਾ ਸਕਦਾ ਸੀ ਕਿ ਤੁਹਾਡੀ ਕਮਾਈ ਦਰੁਸਤ ਨਹੀਂ? ਨਹੀਂ ਪਿਆਰਿਓ, ਉਹ ਦਸਾਂ ਨਵਾਂ ਦੀ ਕਿਰਤ ਕਮਾਈ ਸੱਚ ਦੀ ਕਮਾਈ ਸੀ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ, ਉਹ ਧਰਤੀ ਜਿਹਨੂੰ ਆਪਾਂ ਰਾਏ ਭੋਏ ਦੀ ਤਲਵੰਡੀ ਕਹਿੰਦੇ, ਜਿਸ ਦਾ ਅੱਜ ਨਾਮ ਨਨਕਾਣਾ ਸਾਹਿਬ ਹੈ, ਪਰ ਇਤਿਹਾਸ ਨੇ ਨਨਕਾਣਾ ਸਾਹਿਬ ਦੀ ਥਾਂ ਸ਼ਬਦ ਵਰਤਿਆ ਨਾਨਕ ਆਏ। ਯਾਦ ਰੱਖਿਓ, ਆਪਾਂ ਪੰਜਾਬੀ ਸਿੱਧਾ ਕਹਿ ਦਿੰਦੇ ਹਾਂ ਨਨਕਾਣਾ, ਅਸਲ 'ਚ ਸ਼ਬਦ ਹੈ ਨਨਕਾਣੇ ਦੇ ਅਰਥ ਕੀ ਨੇ?
ਇਹ ਬਣਾ ਦਿੱਤਾ ਬਾਅਦ ਵਿੱਚ ਨਨਕਾਣਾ, ਅਸੀਂ ਵਰਤਦੇ ਹਾਂ। ਅਸਲ 'ਚ ਇਹ ਸ਼ਬਦ ਹੈ ਨਾਨਕ ਆਇਣ। ਨਾਨਕ ਦਾ ਅਰਥ ਹੈ ਧੰਨ ਗੁਰੂ ਨਾਨਕ ਸਾਹਿਬ ਜੀ, ਤੇ ਆਇਣ ਦਾ ਲਫ਼ਜ਼ੀ ਅਰਥ ਹੈ ਘਰ। ਯਾਦ ਰੱਖਿਓ, ਆਇਣ ਦਾ ਅਰਥ ਹੈ ਘਰ। ਰਾਏ ਭੋਏ ਦੀ ਤਲਵੰਡੀ ਹੈ, ਰਾਏ ਬੁਲਾਰ ਦੇ ਪਿਤਾ ਦੇ ਨਾਮ ਤੇ ਤਲਵੰਡੀ ਹੈ। ਉਸ ਬੰਦੇ ਦਾ ਅੰਦਰ ਕਿੰਨੀ ਸ਼ਰਧਾ 'ਚ ਭਿੱਜਾ, ਉਹਨੇ ਬਾਪ ਦਾ ਨਾਮ ਮਿਟਾ ਕੇ ਉਸ ਸ਼ਹਿਰ ਦਾ ਨਾਮ ਨਨਕਾਣਾ ਰੱਖ ਦਿੱਤਾ। ਇਸ ਦਾ ਨਾਮ ਗੁਰੂ ਨਾਨਕ ਸਾਹਿਬ ਦਾ ਘਰ ਹੈ। ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ। ਅੱਜ ਵੀ ਤੁਹਾਨੂੰ ਸਭ ਨੂੰ ਪਤਾ ਹੈ, ਕਹਿਣਾ ਬਹੁਤ ਸੌਖਾ ਹੈ, ਮੈਂ ਹੁਣੇ ਬੇਨਤੀ ਕਰਕੇ ਆਇਆ, ਪੰਦਰਾਂ ਸੌ ਮਰਬੇ ਦਾ ਮਾਲਕ ਰਾਏ ਬੁਲਾਰ, ਉਹਨੇ ਸਾਢੇ ਸੱਤ ਸੌ ਮਰਬਾ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਕਰ ਦਿੱਤਾ। ਭਾਵੇਂ ਅਸੀਂ ਪਿਛਲੇ ਦਿਨ ਹੀ ਪੜ੍ਹਿਆ, ਮੈਨੂੰ ਬਿਲਾਲ ਮਿਲਿਆ ਜੀ ਰਾਏ ਬੁਲਾਰ ਦੀ ਅੰਸ਼ ਬੰਸ ਵਿੱਚੋਂ। ਅਸੀਂ ਕਈ ਕਹਿੰਦੇ ਉਹਨਾਂ ਨੇ ਕੇਸ ਕਰਤਾ ਪੱਟੀ ਤੇ ਨਹੀਂ, ਬਿਲਕੁਲ ਅਸੀਂ ਕਿਸੇ ਨੇ ਕੇਸ ਨਹੀਂ ਕੀਤਾ। ਨਨਕਾਣਾ ਸਾਹਿਬ ਦੇ ਕਿਸੇ ਘਰ ਦੀ ਰਜਿਸਟਰੀ ਨਹੀਂ ਹੋ ਸਕਦੀ ਜੀ, ਕਿਸੇ ਜ਼ਮੀਨ ਦੇ ਕਾਗਜ਼ ਨਹੀਂ ਬਣ ਸਕਦੇ, ਕਿਉਂਕਿ ਉਹ ਸਾਰੀ ਦੀ ਸਾਰੀ ਜ਼ਮੀਨ ਮੇਰੇ ਧੰਨ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਹੈ। ਅਸ਼ਟਾਮ ਲੱਗ ਸਕਦੇ ਆ ਪਰ ਰਜਿਸਟਰੀ ਨਹੀਂ ਹੋ ਸਕਦੀ, ਉਂਝ ਲਿਖਿਆ ਜਾ ਸਕਦਾ। ਇਹ ਸਭ ਤੋਂ ਪਹਿਲਾਂ ਧਰਤੀ ਜਿਹੜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ। ਹੁਣ ਉੱਥੇ ਇੱਕ ਘਟਨਾ ਮੈਂ ਥੋੜ੍ਹੀ ਥੋੜ੍ਹੀ ਸਾਖੀ ਵੀ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿਸ ਵਕਤ ਇੱਕ ਤਾਂ ਰੁੱਖ ਦੀ ਛਾਂ ਖਲੋਤੀ ਰਹੀ ਤੇ ਦੂਸਰਾ ਸਰਪ ਨੇ ਛਾਂ ਕੀਤੀ, ਜਿਹੜੀ ਸੱਪ ਦੀ ਛਾਂ ਵਾਲੀ ਸਾਖੀ ਹੈ ਇਹ ਸਿਰਫ ਭਾਈ ਬਾਲਾ ਜੀ ਤੇ ਔਰ ਗੁਰੂ ਨਾਨਕ ਪ੍ਰਕਾਸ਼ ਵਿੱਚ ਹੈ, ਉਹ ਹੋਰ ਕਿਤੇ ਜ਼ਿਆਦਾ ਜ਼ਿਕਰ ਨਹੀਂ। ਪਰ ਅਸੀਂ ਇਸ ਨੂੰ ਸਵੀਕਾਰ ਨਹੀਂ, ਕਿਉਂਕਿ ਸਾਖੀ ਨੂੰ ਖੰਡਨ ਕਰਨ ਦੀ ਬਜਾਏ ਸਾਖੀ ਦੀ ਗਹਿਰਾਈ ਵਿੱਚ ਜਾਈਏ। ਡਾਕਟਰ ਤਾਰਨ ਸਿੰਘ ਉਹਨਾਂ ਨੇ ਇਸ ਬਾਰੇ ਗੱਲ ਲਿਖੀ ਸੀ, ਕਹਿੰਦੇ ਨੇ ਜਿਹੜੀ ਸਾਖੀ ਹੈ ਖੰਡਨ ਕਰਨਾ ਬਹੁਤ ਸੌਖਾ ਹੈ। ਇੱਕ ਸਵਾਲ ਉੱਠਦਾ ਜੀ, ਅੱਜ ਕਰਾਂਗੇ ਜੀ, ਤੇ ਸੱਪ ਜਿਹੜਾ ਉਹ ਫਨ ਖਿਲਾਰ ਕੇ ਛਾਂ ਕਰ ਸਕਦਾ? ਇੰਨਾ ਜ਼ਹਿਰੀਲਾ ਸੱਪ, ਅਸੀਂ ਕਹਿ ਦਿੰਦੇ ਹਾਂ ਇਹ ਜੀਵ ਜੰਤੂ ਇਸ ਤਰ੍ਹਾਂ ਕਰ ਸਕਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਵਾਲੇ ਗੁਰਸਿੱਖੋ, ਕੁਝ ਨੇ ਜੱਗ ਬੀਤੀਆਂ, ਕੁਝ ਨੇ ਖੱਡ ਬੀਤੀਆਂ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਭਗਤ ਕਬੀਰ ਸਾਹਿਬ ਦੀ ਖੱਡ ਬੀਤੀ ਹੈ। ਮੈਂ ਜ਼ਿਆਦਾ ਸ਼ਬਦ ਤੇ ਨਹੀਂ ਪੜ੍ਹਾਂਗਾ, ਸਿਰਫ ਗੌਂਡ ਰਾਗ ਦਾ ਸ਼ਬਦ ਹੈ। ਇਬਾਦਤ ਵਾਲਾ, ਬੰਦਗੀ ਕਰਨ ਵਾਲਾ, ਉਹਦੇ ਸੰਬੰਧੀ ਆਪਣੇ ਵਰਗਾ ਨਾ ਸੋਚੀਏ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਉਹ ਸ਼ਬਦ ਵਿੱਚ ਲੋਧੀਆਂ ਦਾ ਰਾਜ ਹੈ। ਕਬੀਰ ਸਾਹਿਬ ਨੂੰ ਖਤਮ ਕਰਨ ਵਾਸਤੇ ਸੱਚ ਕਹਿ ਕੇ ਹਾਥੀ ਨੂੰ ਸ਼ਰਾਬ ਪਿਆਇਆ ਜਾਂਦਾ, ਉਹ ਸਾਰੀ ਵਾਰਤਾ ਹੈ ਜੀ। ਤੇ ਕਾਜ਼ੀ ਮਹਾਵਤ ਨੂੰ ਕਹਿੰਦਾ ਹੈ ਕਿ ਇਸ ਹਾਥੀ ਦੇ ਸਿਰ 'ਚ ਕੁੰਡਾ ਮਾਰ ਤੇ ਕਬੀਰ ਸਾਹਿਬ ਦੇ ਤਨ ਨੂੰ ਤੂੰ ਕੁਚਲ ਦੇ। ਹਾਥੀ ਤਿੰਨ ਵਾਰੀ ਆਉਂਦਾ ਹੈ, ਪਰ ਮੇਰੀ ਬੇਨਤੀ ਹੈ, ਬਾਣੀ ਹੈ, ਭਗਤ ਕਬੀਰ ਸਾਹਿਬ ਕਹਿੰਦੇ ਨੇ ਉਹ ਕੁਚਲਣ ਵਾਸਤੇ ਹਾਥੀ ਨੂੰ ਦੌੜਾ ਕੇ ਲਿਆਉਂਦਾ ਹੈ। ਹਾਥੀ ਜਦੋਂ ਕਬੀਰ ਸਾਹਿਬ ਦੇ ਕੋਲ ਆਇਆ, ਉਹਨੇ ਆਪਣੀ ਸੁੰਡ ਥੱਲੇ ਕਰਕੇ ਕਬੀਰ ਜੀ ਦੇ ਤਨ ਨੂੰ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਇਹ ਸ਼ਬਦ ਆਪ ਡਿਟੇਲ ਨਾਲ ਪੜ੍ਹ ਲਿਓ ਕਿ ਭੁਜਾ ਬਾਂਧ ਭਿਲਾ ਕਰ ਗਾਰਿਓ, ਹਸਤੀ ਕਰੋਪ ਮੂੰਡ ਮੈਂ ਮਾਰਿਓ, ਹਸਤ ਭਾਗ ਕੈ ਚੀਸਾਂ ਮਾਰੈ। ਭਗਤ ਜੀ ਕਹਿੰਦੇ ਹਾਥੀ ਕਰਿਆ ਇਆਂ ਮੂਰਖ ਕੈ ਹਉ ਬਲਿਹਾਰੇ। ਰੇ ਮਹਾਵਤ, ਕਾਜੀ ਕਹਿ ਰਹੇ, ਰੇ ਮਹਾਵਤ ਤੁਝੇ ਡਾਰੂ ਕਾਟ, ਇਸੈ ਤੁਰਾਵੋ ਘਾਲੋ ਸਾਟ। ਅੱਗੇ ਭਗਤ ਜੀ ਕਹਿੰਦੇ ਕਿਆ ਅਪਰਾਧ ਸੰਤ ਨੇ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੁਝੀ ਨਹੀਂ ਕਾਜੀ ਅੰਧਿਆਰੇ। ਮੇਰੀ ਬੇਨਤੀ ਹੈ, ਇਹਦੇ ਕਿਤੇ ਅਰਥ ਖੱਬੇ ਸੱਜੇ ਨਹੀਂ ਹੋ ਸਕਦੇ, ਇਹਦੇ ਅਰਥ ਬੜੇ ਸਪਸ਼ਟ ਨੇ। ਮੈਂ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਉਹ ਧਰਤੀ ਸਰਪ ਨੇ ਜੇ ਛਾਂ ਕੀਤੀ ਕਿਉਂ ਕੀਤੀ? ਡਾਕਟਰ ਤਾਰਾ ਤਾਰਨ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਚੇਅਰ ਸੀ ਪਟਿਆਲਾ ਯੂਨੀਵਰਸਿਟੀ ਉਹਦੇ ਮੁਖੀ ਰਹੇ। ਡਾਕਟਰ ਤਾਰਨ ਸਿੰਘ ਲਿਖਦੇ ਆ ਕਿ ਸੱਪ ਜ਼ਹਿਰ ਨਾਲ ਜਦੋਂ ਭਰਦਾ ਹੈ ਕਿਹੜੇ ਪਾਸੇ ਤੁਰਦਾ? ਵੇਖੋ ਵਿਆਖਿਆ ਕਰਦੇ ਨੇ, ਕਹਿੰਦੇ ਸੱਪ ਜ਼ਹਿਰ ਨਾਲ ਜਦੋਂ ਕਲਪਦਾ ਹੈ, ਉਹ ਚੰਦਨ ਵਾਲੇ ਪਾਸੇ ਜਾਂਦਾ, ਉਹਨੂੰ ਠੰਡ ਮਿਲਦੀ ਹੈ। ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਉਹ ਪਾਤਸ਼ਾਹ ਨੇ ਜਿਹੜੇ ਮਾਇਆ ਦੀ ਸਪਨੀ ਵੀ ਨੇੜੇ ਆ ਜਾਏ ਤੇ ਸੱਪ ਵਰਗੇ ਜ਼ਹਿਰੀਲੇ ਬੰਦੇ ਵੀ ਨੇੜੇ ਆ ਜਾਣ, ਗੁਰੂ ਨਾਨਕ ਸਾਹਿਬ ਦਾ ਸ਼ਬਦ ਉਹਨਾਂ ਤਪਦਿਆਂ ਹੋਇਆਂ ਨੂੰ ਵੀ ਠੰਡ ਦਿੰਦਾ। ਦੂਜੀ ਗੱਲ ਉਹ ਕਹਿੰਦੇ ਨੇ ਸੱਪ ਰਾਗ ਦਾ ਆਸ਼ਿਕ ਹੈ, ਗੁਰੂ ਨਾਨਕ ਸਾਹਿਬ ਰਾਗ ਦਾ ਸੋਮਾ ਹੈ, ਸੱਪ ਕਿਉਂ ਨਹੀਂ ਜਾਏਗਾ? ਤੀਸਰੀ ਗੱਲ ਉਹ ਕਹਿੰਦੇ ਸੁਣਿਆ ਸੱਪ ਖਜ਼ਾਨਿਆਂ ਤੇ ਜਾਂਦਾ ਹੈ, ਪਰ ਕਹਿੰਦੇ ਉਹ ਤੇ ਦੁਨਿਆਵੀ ਨੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਕੋਲੋਂ ਅਕਾਲ ਪੁਰਖ ਦਾ ਖਜ਼ਾਨਾ, ਬਾਬੇ ਬਾਬਾ ਪੈਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਸੱਪ ਉੱਥੇ ਕਿਉਂ ਨਹੀਂ ਆਵੇਗਾ? ਮੈਂ ਬੇਨਤੀ ਕਰਾਂ ਰੁੱਖ ਦੀ ਛਾਂ ਨਹੀਂ ਹਟੀਏ। ਦੋਨੋਂ ਦੋਨੋਂ ਬਾਬੇ ਆਪ ਜੀ ਗਏ ਹੋਗੇ ਸ਼ਾਇਦ ਨਨਕਾਣਾ ਸਾਹਿਬ, ਉੱਥੇ ਬਾਲ ਲੀਲਾ ਵੱਖਰਾ ਸਥਾਨ ਹੈ, ਤੰਬੂ ਵੱਖਰਾ ਹੈ, ਜਿੱਥੇ ਸੱਪ ਨੇ ਛਾਂ ਕੀਤੀ ਉਹ ਵੱਖਰਾ, ਉਹ ਸਥਾਨ ਸਾਂਭੇ ਨੇ, ਕਿਆਰਾ ਸਾਹਿਬ ਵੱਖਰਾ ਹੈ। ਜਦੋਂ ਸਤਿਗੁਰੂ ਜੀ ਤੇ ਸਰਪ ਛਾਂ ਕਰਦਾ, ਰਾਏ ਬੁਲਾਰ ਦੇਖਦਾ, ਉਹ ਵਾਪਸ ਘਰ ਆਉਂਦਾ ਹੈ। ਪੁਰਾਤਨ ਜਨਮ ਸਾਖੀ 'ਚ ਲਿਖਿਆ ਹੈ ਕਿ ਬਾਬਾ ਕਾਲੂ ਸਾਹਿਬ ਜੀ ਨੂੰ ਬੁਲਾਉਂਦਾ ਹੈ। ਰਾਏ ਬੁਲਾਰ ਕੋਲ ਮਹਾਰਾਜ ਬਾਬਾ ਜੀ ਹੁੰਦੇ ਆ, ਬਾਬਾ ਕਾਲੂ ਜੀ। ਕਹਿੰਦੇ ਨੇ ਰਾਏ ਬੁਲਾਰ ਆਪਣੇ ਪਲੰਗ ਤੋਂ ਆਪਣੇ ਆਸਣ ਤੋਂ ਉੱਠ ਪੈਂਦਾ ਹੈ ਤੇ ਬਾਬਾ ਕਾਲੂ ਸਾਹਿਬ ਜੀ ਚਲੋ ਉਹਨਾਂ ਦੇ ਕਾਰਦਾਰ ਨੇ, ਰਾਏ ਬੁਲਾਰ ਉਹਨਾਂ ਦੇ ਹੱਥ ਨੂੰ ਪਕੜ ਕੇ ਬੋਸਾ ਲੈਂਦਾ, ਹੱਥ ਚੁੰਮਦਾ ਜੀ। ਤੇ ਅਗਲੇ ਸ਼ਬਦ ਬੜੇ ਸੋਹਣੇ ਨੇ, ਉੱਥੇ ਲਿਖਦੇ ਨੇ ਰਾਏ ਬੁਲਾਰ ਕਹਿੰਦਾ ਕਾਲੂ, ਇਹ ਸ਼ਬਦ ਲਿਖੇ, ਕਾਲੂ ਮਤਾਂ ਨਾਨਕ ਨੂੰ ਫਿੱਟ ਮਾਰ ਆਖਦਾ ਹੋਵੇਂ, ਮਤਾਂ ਨਾਨਕ ਨੂੰ ਫਿੱਟ ਮਾਰਦਾ ਫਿੱਟ ਮਾਰ ਆਖਦਾ ਹੋਵੇਂ।
ਇਹ ਮਹਾਂਪੁਰਖ ਹੈ ਬਾਬਾ ਕਾਲੂ ਜੀ ਸੁਣੀ ਜਾਂਦੇ, ਇਹ ਮਹਾਂਪੁਰਖ ਹੈ, ਮੇਰੇ ਭਾਗ ਚੰਗੇ ਇਹ ਮੇਰੀ ਹਯਾਤੀ ਵਿੱਚ ਆਇਆ ਹੈ, ਤੇਰੇ ਭਾਗ ਚੰਗੇ ਤੇਰੇ ਘਰ ਪੁੱਤਰ ਬਣ ਕੇ ਆਇਆ ਹੈ। ਤੇ ਨਾਲ ਅੱਖਾਂ ਭਰ ਕੇ ਕਹਿਣ ਲੱਗਾ, ਦੇਖੀ ਕਾਲੂ ਕਿਤੇ ਫਿੱਟ ਮਾਰ ਨਾ ਕਹੀਂ, ਕਿਉਂਕਿ ਨਾਨਕ ਕਰਕੇ ਮੇਰੀ ਨਗਰੀ ਵਸਦੀ ਹੈ, ਇਹਦੇ ਕਰਕੇ ਮੇਰਾ ਇਹ ਸ਼ਹਿਰ ਵਸਦਾ। ਮੈਂ ਬੇਨਤੀ ਕਰਾਂਗਾ ਇਸੇ ਸ਼ਬਦ ਦੀ ਮੈਂ ਅਰਥ ਕਰਕੇ ਜਾਂਦੇ, ਸਭ ਤੋਂ ਪਹਿਲਾਂ ਉਹ ਧਰਤੀ ਧੰਤਾ ਜੋ ਯਾਦ ਰੱਖਿਓ, ਬਨਾਰਸ ਦੀ ਉਪਮਾ ਆਪਣੇ ਇਤਿਹਾਸ ਕਰਕੇ ਹੋ ਸਕਦਾ ਕਿ ਇਹਦਾ ਬਨਾਰਸ ਵੀ ਜਨਮ ਹੋਵੇ ਤੇ ਲੋਕ ਕਹਿਣ ਬੜੇ ਭਾਗਾਂ ਵਾਲਾ ਬਨਾਰਸ ਵੀ ਜਨਮਿਆ, ਬੜੇ ਭਾਗਾਂ ਵਾਲਾ ਕਾਂਸ਼ੀ ਵੀ ਜਨਮਿਆ, ਬੜੇ ਭਾਗਾਂ ਵਾਲਾ ਜਗਨਨਾਥਪੁਰੀ ਵੀ ਜਨਮਿਆ। ਇਹੀ ਹੈ ਨਾ, ਕਈਆਂ ਬੰਦਿਆਂ ਦੀ ਤਾਂ ਸਿਫਤ ਹੁੰਦੀ ਹੈ, ਉਹ ਚੰਗੇ ਇਤਿਹਾਸਕ ਨਗਰਾਂ ਵਿੱਚ ਜਨਮ ਲੈਂਦੇ ਨੇ। ਪਰ ਮੇਰੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਆਮਦ ਹੋਈ ਪਿਆਰਿਓ, ਉਸ ਨਗਰ ਨੂੰ ਕੌਣ ਜਾਣਦਾ ਸੀ ਜਿਸ ਨੂੰ ਬਾਬੇ ਦੀ ਆਮਦ ਨੇ ਨਨਕਾਣਾ ਸਾਹਿਬ ਬਣਾ ਦਿੱਤਾ। ਸਭ ਤੋਂ ਪਹਿਲਾਂ ਤਾਂ ਉਹ ਧਰਤੀ ਹੈ ਜੀ। ਮੈਂ ਬੇਨਤੀ ਕਰਾਂ, ਉਸ ਤੋਂ ਬਾਅਦ ਜੰਤ ਕਿਹੜੇ? ਉਸ ਪਿਛਲੇ ਸਾਲ ਜਦੋਂ ਆਪਾਂ ਪਿਛਲੇ ਸਾਲ ਇਹ ਕਥਾ ਕਰਨ ਆਏ ਸਾਂ, ਕਿਉਂਕਿ ਆਪ ਜੀ ਆਗਮਨ ਪੁਰਬ ਮਨਾ ਰਹੇ ਹੋ, ਸਭ ਤੋਂ ਪਹਿਲਾਂ ਸਾਡੇ ਸਨਮਾਨਯੋਗ ਮਾਤਾ ਤ੍ਰਿਪਤਾ ਜੀ, ਨਾਮ ਹੀ ਤ੍ਰਿਪਤਾ ਹੈ, ਸੱਚਮੁੱਚ ਅੰਦਰੋਂ ਵੀ ਬਿਲਕੁਲ ਤ੍ਰਿਪਤ ਨੇ। ਇਤਿਹਾਸ ਕਹਿੰਦਾ ਹੈ ਕਿ ਜਿਸ ਵਕਤ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਆਮਦ ਵਾਲਾ ਸਮਾਂ ਸੀ, ਭਾਈ ਸੰਤੋਖ ਸਿੰਘ ਨੇ ਕਿਆ ਕਮਾਲ ਦੇ ਅਲੰਕਾਰ ਖਿੱਚੇ। ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਭਾਈ ਸੰਤੋਖ ਸਿੰਘ ਜੰਮਣਾ ਨਹੀਂ ਸਿੱਖਾਂ ਵਿੱਚ। ਇਹ ਇਹ ਸ਼ਬਦ ਮੇਰੇ ਫਿਰ ਧਿਆਨ ਨਾਲ ਸੁਣਿਓ। ਮੈਂ ਮੈਂ ਕਹਾਂਗਾ ਹਰ ਬੰਦਾ ਉਹ ਧੁਰ ਕੀ ਬਾਣੀ ਨਹੀਂ ਲਿਖ ਰਿਹਾ, ਉਹ ਇਤਿਹਾਸ ਲਿਖ ਰਿਹਾ। ਬੰਦਾ ਭੁੱਲ ਸਕਦਾ, ਕੋਈ ਸ਼ੱਕ ਨਹੀਂ, ਧੁਰ ਕੀ ਬਾਣੀ ਨਹੀਂ ਉਹ, ਪਰ ਜਿੰਨਿਆਂ ਨੇ ਸਮੱਗਰੀ ਵਰਤੀ, ਜਿੰਨਿਆਂ ਨੇ ਇਤਿਹਾਸ ਵਾਸਤੇ ਜਾਣਕਾਰੀ ਵਰਤੀ, ਭਾਵੇਂ ਥੋੜੀ ਵਰਤੀ ਬਹੁਤੀ ਵਰਤੀ, ਮੈਨੂੰ ਦੱਸੋ ਕਿਹੜਾ ਬੰਦਾ ਜਿਹਨੇ ਭਾਈ ਸੰਤੋਖ ਸਿੰਘ ਤੋਂ ਬਿਨਾਂ ਇਤਿਹਾਸ ਅੱਗੇ ਤੋਰਿਆ? ਅਸੀਂ ਮੈਕਾਲਫ ਦੀ ਉਦਾਹਰਨ ਦਿੰਦੇ ਹਾਂ ਯੂਨੀਵਰਸਿਟੀਆਂ 'ਚ, ਮੈਕਾਲਫ ਦੀ ਹਿਸਟਰੀ ਪੜ੍ਹ ਕੇ ਦੇਖੋ ਸੰਗਤ ਜੀ, ਸੱਚ ਇਹ ਇੱਕ ਪਾਸੇ ਤੁਸੀਂ ਜਨਮ ਸਾਖੀ ਰੱਖੋ, ਇੱਕ ਪਾਸੇ ਉਹਨੂੰ ਪੜ੍ਹ ਕੇ ਦੇਖੋ, ਤਕਰੀਬਨ ਮੇਲ ਖਾਂਦੇ ਨੇ। ਭਾਈ ਸੰਤੋਖ ਸਿੰਘ ਜੀ ਦੇ ਸ਼ਬਦ ਨੇ, ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਆਮਦ ਤੋਂ ਪਹਿਲਾਂ ਤਲਵੰਡੀ ਦੇ ਜੀਵਾਂ ਦਾ ਸੁਭਾਅ ਚੇਂਜ ਹੋ ਗਿਆ। ਕਹਿੰਦੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਉੱਥੇ ਮੌਲਵੀ ਵੀ ਰਹਿੰਦਾ, ਉੱਥੇ ਪੰਡਿਤ ਵੀ ਰਹਿੰਦਾ, ਉੱਥੇ ਮੁਸਲਮਾਨ ਵੀ ਰਹਿੰਦੇ ਨੇ, ਚੇਤੇ ਰੱਖਿਓ ਉੱਥੇ ਹਿੰਦੂ ਵੀ ਰਹਿੰਦੇ ਨੇ, ਉੱਥੇ ਬ੍ਰਾਹਮਣ ਵੀ ਰਹਿੰਦੇ ਨੇ, ਖੱਤਰੀ ਵੀ ਰਹਿੰਦੇ ਨੇ। ਕਹਿੰਦੇ ਨੇ ਭਾਦੋਂ ਦਾ ਮਹੀਨਾ ਹੈ ਤੇ ਬੱਦਲ ਭਰ ਭਰ ਕੇ ਪਾਣੀ ਦੇ ਆ ਰਹੇ, ਤਲਵੰਡੀ ਦੇ ਉੱਤੇ ਬਾਰਿਸ਼ ਹੁੰਦੀ, ਜਿਹੜੇ ਫਲਦਾਰ ਰੁੱਖ ਨੇ ਉਹਨਾਂ ਦੇ ਫਲਾਂ ਦਾ ਰਸ ਵੱਖਰਾ ਹੋ ਗਿਆ। ਉੱਥੇ ਭਾਈ ਸਾਹਿਬ ਕਹਿੰਦੇ ਨੇ ਜਦੋਂ ਸਾਰੀ ਤਲਵੰਡੀ ਹਰ ਪਾਸੇ ਰਹਿਮਤ ਵਰਦੀ ਪਈ, ਕਿ ਬਨਸਪਤੀ ਤੇ ਅਸਰ ਏ, ਪਸ਼ੂਆਂ ਤੇ ਅਸਰ ਏ, ਮਨੁੱਖਾਂ ਤੇ ਅਸਰ ਏ। ਕਹਿੰਦਾ ਮੈਨੂੰ ਇੰਜ ਲੱਗਦਾ ਹੈ ਕਿ ਜਿਵੇਂ ਕਾਦਰ ਨੇ ਬਾਦਸ਼ਾਹ ਦੇ ਆਉਣ ਤੋਂ ਪਹਿਲਾਂ ਸਫਾਈ ਕੀਤੀ ਜਾਂਦੀ ਹੈ, ਸ਼ਹਿਰ ਵਿੱਚ ਅਮਨ ਅਮਾਨ ਹੁੰਦਾ ਹੈ, ਮੇਰੇ ਧੰਨ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਕੁਦਰਤ ਨੇ, ਕਾਦਰ ਨੇ ਉਸ ਰਾਏ ਭੋਏ ਦੀ ਤਲਵੰਡੀ ਦੀ ਸਾਰੀ ਫਿਜ਼ਾ ਹੀ ਚੇਂਜ ਕਰ ਦਿੱਤੀ, ਤਬਦੀਲ ਹੋ ਗਈ। ਮਾਤਾ।